ਪੰਜਾਬ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਕੁਝ ਅਜਿਹਾ ਹੀ ਮਾਮਲਾ ਬਟਾਲਾ ਦੇ ਡੇਰਾ ਰੋਡ ਤੇ ਵਾਪਰਿਆ, ਜਿੱਥੇ ਐਕਟਿਵਾ ਵਿੱਚ ਆਏ ਤਿੰਨ ਨੌਜਵਾਨਾਂ ਵਿੱਚੋਂ ਦੋ ਨੌਜਵਾਨ ਇੱਕ ਕਰਿਆਨਾ ਸਟੋਰ ਤੇ ਕੋਲਡ ਡਰਿੰਕ ਲੈਣ ਦੇ ਬਹਾਨੇ ਗਏ ਤੇ ਦੁਕਾਨ ਮਾਲਕ ਨੂੰ ਪਿਸਤੌਲ ਦਿਖਾ ਕੇ ਉਸ ਕੋਲੋਂ ਪੰਜ ਹਜ਼ਾਰ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਇਹ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਅਰੋੜਾ ਕਰਿਆਨਾ ਸਟੋਰ ਦੇ ਮਾਲਕ ਨੇ ਦੱਸਿਆ ਹੈ ਕਿ ਦੁਕਾਨ ਬੰਦ ਕਰ ਰਿਹਾ ਸੀ ਤਾਂ ਨੌਜਵਾਨ ਕੋਲਡ ਡਰਿੰਕ ਲੈਣ ਦੇ ਬਹਾਨੇ ਅੰਦਰ ਆ ਵੜੇ ਤੇ ਮੇਰੇ ਮੂੰਹ ਤੇ ਹੱਥ ਰੱਖ ਕੇ ਪਿਸਤੌਲ ਦਿਖਾ ਕੇ ਪੈਸੇ ਕੱਢਣ ਨੂੰ ਕਿਹਾ ਤੇ ਮੈਂ ਡਰਦੇ ਮਾਰੇ ਸਾਰੇ ਦੁਕਾਨ ਦੇ ਪੈਸੇ ਉਹਨਾਂ ਨੂੰ ਦੇ ਦਿੱਤੇ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ ਅਰੋੜਾ ਜੀ।
ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ?
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ, ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ ਅੰਦਰ?
ਅੰਦਰ ਦੋ ਜਣੇ ਆਏ ਨੇ, ਇੱਕ ਇਹਨਾਂ ਮੋਟਰਸਾਈਕਲ ਤੇ ਸਕੂਟਰੀ ਤੇ ਸੀ, ਸਕੂਟਰੀ ਸੀ ਮੈਂ ਖਿਆਲ, ਇੱਕ ਸਕੂਟਰੀ ਸਟਾਰਟ ਰੱਖੀ ਦੀ।
ਅੱਛਾ ਜੀ। ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ, ਨਹੀਂ, ਇੱਕ ਇੱਕੋ ਇੱਕੋ ਹੀ ਇੱਕੋ ਤੇ ਗਏ ਤੇ।
ਦੋ ਮੋਟਰਸਾਈਕਲ ਉਹਦੇ ਆਏ ਤੇ ਕਿੰਨਾ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੀ।
ਹਥਿਆਰ ਹੈਗਾ ਸੀ?
ਹਾਂਜੀ, ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ ਇਹ ਨਹੀਂ ਪਤਾ।
ਹਥਿਆਰ ਵੀ ਹੈਗਾ ਸੀ ਇਹਨਾਂ ਕੋਲ? ਕਿੱਦਾਂ ਦੇ ਹੁਲੀਆ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ। ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ
ਇਹ ਨੌ ਵੱਜ ਕੇ ਦਸ ਪੰਦਰਾਂ ਮਿੰਟ।
ਰੇਡ ਕਰ।
ਹਾਂ, ਉੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾ।
ਹਾਂਜੀ, ਕੱਲ੍ਹ ਜੀ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ 'ਤੇ ਅਤੇ ਰਾਤ ਨੂੰ ਆਪਣਾ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਅਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ 'ਤੇ ਅਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਹਾਂ, ਅਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਨੂੰ ਦੱਸਿਆ ਜਾ ਰਿਹਾ ਹਥਿਆਰ ਵਗੈਰਾ ਵੀ ਸੀਗੇ।
ਉਹ ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਆਪਾਂ ਕਾਰਵਾਈ ਵਿੱਚ ਲੈ ਕੇ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਹੈ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ?
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ, ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ?
ਅੰਦਰ ਦੋ ਜਣੇ ਆਏ ਨੇ, ਇੱਕ ਇਹਨਾਂ ਮੋਟਰਸਾਈਕਲ ਤੇ ਸਕੂਟਰੀ ਤੇ ਸੀ, ਸਕੂਟਰੀ ਸੀ ਮੈਂ ਖਿਆਲ, ਇੱਕ ਸਕੂਟਰੀ ਸਟਾਰਟ ਰੱਖੀ ਦੀ।
ਅੱਛਾ ਜੀ।
ਵਹੀਕਲ ਸੀ?
ਹਾਂਜੀ, ਨਹੀਂ, ਇੱਕ ਇੱਕੋ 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 ਤੇ ਗਏ ਤੇ।
ਦੋ ਮੋਟਰਸਾਈਕਲ ਉਹਦੇ ਆਏ ਤੇ ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਲੈ ਗਏ ਪੰਜ ਹਜ਼ਾਰ।
ਹਥਿਆਰ ਹਥਿਆਰ ਵੀ ਹੈਗਾ ਸੀ?
ਹਾਂਜੀ, ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ, ਇਹ ਨਹੀਂ ਪਤਾ।
ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ, ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ
ਇਹ ਨੌ ਵਜੇ ਕੇ ਦਸ ਪੰਦਰਾਂ ਮਿੰਟ।
ਰੇਡ ਕਰ
ਹਾਂ,
ਸੀਸੀਟੀਵੀ।
ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾ।
ਹਾਂਜੀ, ਕੱਲ੍ਹ ਜੀ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ ਤੇ ਤੇ ਰਾਤ ਨੂੰ ਆਪਣਾ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ ਤੇ ਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅ, ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਨੂੰ ਦੱਸਿਆ ਜਾ ਰਿਹਾ ਹਥਿਆਰ ਵਗੈਰਾ ਵੀ ਸੀਗੇ।
ਉਹ ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਆਪਾਂ ਕਾਰਵਾਈ ਦੇ ਵਿੱਚ ਲੈ ਕੇ ਆਵਾਂਗੇ।